GURUHARSAHAI ਦੇ ਵਿੱਚ ਦੀਪਕ ਸ਼ਰਮਾ ਅਤੇ ਸਰਦਾਰ ਫੌਜਾ ਸਿੰਘ ਸਰਾਰੀ ਵਿਧਾਇਕ ਦੇ ਵਿੱਚ ਇੱਕ ਸਿਆਸੀ ਦੁਸ਼ਮਣਬਾਜ਼ੀ ਚੱਲ ਰਹੀ ਹੈਗੀ ਹੈ। ਲਗਾਤਾਰ ਦੋਨਾਂ ਪਾਸੋਂ ਚਰਚਾ ਵੀ ਹੋ ਰਹੀ ਹੈ। ਇੱਕ ਵੀਡੀਓ ਕੱਲ ਸਰਦਾਰ ਫੌਜਾ ਸਿੰਘ ਸਰਾਰੀ ਹੋਰਾਂ ਦਾ ਆਇਆ, ਉਹਨਾਂ ਨੇ ਕਥਿਤ ਦੋਸ਼ ਜਿਹੜੇ ਆ ਦੀਪਕ ਸ਼ਰਮਾ ਤੇ ਲਾਏ ਆ ਤੇ ਦੀਪਕ ਸ਼ਰਮਾ ਵੱਲੋਂ ਵੀ ਕਾਫੀ ਦੋਸ਼ ਲਗਾਏ ਜਾਂਦੇ ਰਹੇ ਆ। ਪਰ ਦੀਪਕ ਸ਼ਰਮਾ ਅੱਜ ਇੱਕ ਅਜਿਹਾ ਕਹਿ ਰਿਹਾ, ਖੁਲਾਸਾ ਕਰਨ ਜਾ ਰਿਹਾ ਕੁਝ ਪ੍ਰਾਪਰਟੀ ਨੂੰ ਲੈ ਕੇ। ਕਹਿੰਦੇ MLA ਸਾਹਿਬ ਨੇ ਕੁਝ ਪ੍ਰਾਪਰਟੀ ਜਿਹੜੀ ਆ ਬਣਾਈ ਹੈ, ਮੈਂ ਅੱਜ ਵਿਦ ਪ੍ਰੂਫ ਕਹਿੰਦਾ ਪ੍ਰਾਪਰਟੀ ਬਾਰੇ ਜਾਣਕਾਰੀ ਕਰਨੀ ਹੈ। ਗੱਲਬਾਤ ਕਰ ਲੈਂਦੇ ਹਾਂ ਦੀਪਕ ਹੋਰਾਂ ਨਾਲ। ਦੀਪਕ ਜੀ, ਕੀ ਦੁਸ਼ਮਣੀ ਆ ਤੁਹਾਡੀ MLA ਸਰਦਾਰ ਫੌਜਾ ਸਿੰਘ ਸਰਾਰੀ ਨਾਲ, ਉਹਨਾਂ ਦੇ ਮਗਰ ਹੀ ਪੈ ਗਏ ਹੋ?
ਨਹੀਂ, ਮੇਰਾ ਕੋਈ ਜ਼ਮੀਨ ਦਾ ਵੱਟ ਦਾ ਰੌਲਾ ਥੋੜਾ ਹੈ MLA ਨਾਲ। ਗੱਲ ਇਹ ਹੈ ਕਿ ਫੌਜਾ ਸਿੰਘ ਨੇ ਸਹੁੰ ਪਾ ਕੇ ਗੁਰਦੁਆਰਾ ਸਾਹਿਬ ਸ਼ਾਮਲ ਹੋਇਆ ਸੀ ਪਾਰਟੀ 'ਚ, ਕੇਸਰ ਸਿੰਘ ਬਸਤੀ। ਉਸ ਗੁਰਦੁਆਰਾ ਸਾਹਿਬ ਵਿਖੇ ਸਹੁੰ ਖਾਧੀ ਸੀ ਕਿ ਮੈਂ ਇਮਾਨਦਾਰੀ ਨਾਲ ਕੰਮ ਕਰਾਂਗਾ, ਲੋਕਾਂ ਲਈ ਕੰਮ ਕਰਾਂਗਾ। ਦੋ ਪੈਂਟਾਂ ਤੇ ਦੋ ਸ਼ਰਟਾਂ ਸੈਂਟਰੋ ਕਾਰ 'ਚ ਇੱਥੇ ਆਇਆ। ਉਦੋਂ ਤੋਂ ਲੈ ਕੇ ਹੁਣ ਤੱਕ ਇਸ ਬੰਦੇ ਨੇ ਕੀ ਕੀਤਾ, ਉਹ ਹਕੀਕਤ ਵੀ ਮੈਂ ਨਸ਼ਰ ਕੀਤੀ ਔਰ ਹੁਣ ਵੀ ਕਰਾਂਗਾ ਕਿ ਜਦੋਂ ਤੂੰ ਸਹੁੰ ਖਾ ਲਈ, ਉਸ ਤੋਂ ਬਾਅਦ ਵੀ ਤੂੰ ਆਪਣੀ ਉਹੀ ਹਰਕਤਾਂ 'ਚ ਜੋ ਤੂੰ ਨੌਕਰੀ 'ਚ ਰਹਿੰਦੇ ਕੀਤੀਆਂ, ਉਹ ਕੀ ਕੀਤੀਆਂ, ਕਿਵੇਂ ਕੀਤੀਆਂ, ਉਹ ਸਾਰਾ ਮੈਂ ਗੱਲ ਤੁਹਾਡੇ ਅੱਗੇ ਕਰਾਂਗਾ। ਜਿਵੇਂ ਤੁਸੀਂ ਕਿਹਾ ਸਿਆਸਤ, ਇਹ ਕੋਈ ਸਿਆਸਤ ਨਹੀਂ ਹੈ, ਇਹ ਸੱਚ ਔਰ ਹਕੀਕਤ ਦੀ ਲੜਾਈ ਹੈ ਕਿ ਉਹ ਝੂਠ ਬੋਲਦਾ ਪਿਆ, ਆਪਾਂ ਸੱਚ ਨਸ਼ਰ ਕਰ ਰਹੇ ਹਾਂ, ਸਿਰਫ ਇਸੇ ਤੇ ਲੜਾਈ ਹੈ। ਉਹਨੂੰ ਸੱਚ ਪਸੰਦ ਨਹੀਂ, ਉਹ ਆਪਣੀ ਮਨ ਘੜਤ ਕਹਾਣੀਆਂ ਜੋ ਉਹ ਅੱਗੇ ਲੋਕਾਂ ਅੱਗੇ ਰੱਖ ਰਿਹਾ।
ਕਿਹੜੇ ਪ੍ਰੂਫ ਤੁਸੀਂ ਅੱਜ ਕਿਹੜੇ ਕਹਿ ਰਹੇ ਹੋ ਵੀ ਬੜੇ ਪ੍ਰੂਫ ਮੇਰੇ ਹੱਥ ਲੱਗ ਗਏ ਆ, ਇੰਨਾ ਘਪਲਾ ਹੋ ਗਿਆ, ਕਰੋੜਾਂ ਰੁਪਏ ਕਮਾ ਗਿਆ, ਕਿਹੜੇ ਪ੍ਰੂਫ ਆ?
ਸਭ ਤੋਂ ਪਹਿਲਾਂ ਜਦੋਂ ਇਹ ਮੰਤਰੀ ਸੀ, ਫੌਜਾ ਸਿੰਘ ਸਰਾਰੀ ਕੋਲ ਅਲੱਗ-ਅਲੱਗ ਡਿਪਾਰਟਮੈਂਟ ਸੀ, ਤਾਂ ਸਭ ਤੋਂ ਪਹਿਲਾਂ ਇਹਨੇ ਜਿਹੜੀ ਗਰੀਬ ਲੋਕਾਂ ਦੀ ਕਣਕ ਹੈ ਉੱਥੇ ਅੱਖ ਰੱਖੀ। ਤਾਂ ਇਹਨੂੰ ਕਣਕ ਚੋਰ ਕਿਉਂ ਕਹਿੰਦੇ ਆ, ਪਹਿਲਾਂ ਇਹ ਸਵਾਲ ਪੁੱਛੋ। ਉਦੋਂ ਇਹਨੇ ਅਫਸਰਾਂ ਦੇ ਨਾਲ ਮਿਲ ਕੇ ਟਰੱਕ ਦੇ ਟਰੱਕ ਗਾਇਬ ਕੀਤੇ ਆ, ਕਰੋੜਾਂ ਰੁਪਇਆ। ਉਦੋਂ ਕਰੀਬਨ 10 ਤੋਂ 12 ਕਰੋੜ ਰੁਪਏ ਸਿਰਫ ਇਹਨੇ ਕਣਕ ਦੇ ਵਿੱਚ ਘੁਟਾਲਾ ਕੀਤਾ, ਜੋ ਕਿ ਸਰਕਾਰੀ ਹੈ। ਉਸ ਤੋਂ ਬਾਅਦ ਮੰਤਰੀ ਪਦ ਤੋਂ ਉਤਾਰਿਆ ਗਿਆ ਕਿਉਂਕਿ ਇਹ ਸਹੀ ਘੁਟਾਲਾ ਪਾਇਆ ਗਿਆ ਕਿ ਵਾਕਈ ਇਹ ਬੰਦਾ ਚੋਰ ਹੈ। ਜਿਹੜੀ ਆਡੀਓ ਇਹਨਾਂ ਦੇ OSD ਔਰ ਇਹਦੀ ਜਿਹੜੀ ਲੀਕ ਹੋਈ ਸੀ, ਮੈਂ ਖੁਦ ਇਸ ਚੀਜ਼ ਦਾ ਗਵਾਹ ਹੈਗਾ ਇਸ ਗੱਲ ਨੂੰ ਲੈ ਕੇ ਕਿ ਇਹ ਆਡੀਓ ਦੀ ਫੋਰੈਂਸਿਕ ਜਾਂਚ ਹੋਵੇ। ਹਲੇ ਵੀ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ। ਜਾਂਚ ਹੁੰਦੀ ਹੈ ਤੇ ਇਹਦੇ ਵਿੱਚ ਖਾਸ ਸਾਫ਼ ਹੀ ਨਜ਼ਰ ਆ ਜਾਏਗਾ ਕਿ ਫੌਜਾ ਸਿੰਘ ਕਿੰਨਾ ਕੁ ਸ਼ਰੀਫ ਬੰਦਾ ਹੈ, ਕਿੰਨਾ ਕੁ ਨੇਕ ਇਨਸਾਨ ਹੈ। ਪਹਿਲੀ ਤਾਂ ਗੱਲ ਇਹ। ਦੂਜੀ, ਜਿਹੜਾ ਆਪਾਂ ਕਹਿੰਦੇ ਹਾਂ ਪੈਸਾ ਕਿਵੇਂ ਆਇਆ ਇਹਨਾਂ ਕੋਲ, 5 ਕਰੋੜ ਤੇ 40 ਲੱਖ ਰੁਪਇਆ ਸਰਕਾਰੀ ਘੁਟਾਲਾ ਹੈ। ਜਿਵੇਂ ਕਿ ਧਰਮਸੋਤ ਨੇ ਵੀ ਅੰਦਰ ਜੇਲ੍ਹ ਕੱਟ ਕੇ ਆਇਆ, ਉਹਦੇ ਉੱਪਰ ਵੀ ਕਿੰਨਾ ਕੁਝ ਚੱਲਿਆ, ਉਹ ਸਾਹਮਣੇ ਵੀ ਸਾਬਤ ਹੋਇਆ ਕਿ ਹਾਂ ਉਸ ਬੰਦੇ ਨੇ ਕੀ ਕੀਤਾ। ਉਸੇ ਤਰੀਕੇ ਹੀ ਫੌਜਾ ਸਿੰਘ ਸਰਾਰੀ ਨੂੰ ਵੀ ਸਰਕਾਰੀ ਪੈਸੇ ਨੂੰ ਚੂਨਾ ਲਾਉਣ ਦੀ ਕੋਸ਼ਿਸ਼ ਕੀਤੀ ਹੈ। BDO ਦਫ਼ਤਰ ਦੇ ਕਾਫੀ ਅਧਿਕਾਰੀ ਮਿਲ ਕੇ 5 ਕਰੋੜ 40 ਲੱਖ ਰੁਪਏ ਦਾ ਜਿਹੜਾ ਇਹਨਾਂ ਨੇ ਗਬਨ ਕੀਤਾ ਫੌਜਾ ਸਿੰਘ ਨੇ, ਉਹ ਕਦੋਂ ਕੀਤਾ? ਜਦੋਂ ਪ੍ਰਬੰਧਕ ਲਗਾਏ ਗਏ ਸੀ ਇਸ ਪੰਚਾਇਤੀ ਚੋਣਾਂ ਤੋਂ ਪਹਿਲਾਂ। ਇੱਕ ਤਾਂ ਗੱਲ ਆ ਗਈ। ਨੰਬਰ 2 ਤੇ ਪੰਚਾਇਤੀ ਚੋਣਾਂ ਦੇ ਵੇਲੇ ਜਿਹੜੇ ਅਲੱਗ-ਅਲੱਗ ਪਿੰਡਾਂ ਦੇ ਸਰਪੰਚ ਸੀਗੇ, ਦੋਨੇ ਪਾਰਟੀਆਂ ਨੂੰ, ਇਹ ਨਹੀਂ ਵੀ ਇੱਕ ਧਿਰਾਂ ਨੂੰ, ਦੋਨੇ ਧਿਰਾਂ ਨੂੰ ਸਾਹਮਣੇ ਬਣਾ ਕੇ, ਚਾਹੇ ਓਪੋਜੀਸ਼ਨ ਸੀ ਚਾਹੇ ਜਿਹਨੂੰ ਲੜਾਉਣਾ ਚਾਹੁੰਦਾ ਸੀ, ਵੀ ਆਓ ਪਹਿਲਾਂ ਤਾਂ ਇਹਨੇ ਪੈਸੇ ਲਏ ਵੀ ਕਾਗਜ਼ ਭਰੋ, ਕਾਗਜ਼ ਭਰਾਉਣ ਦੇ ਪੈਸੇ ਲਏ, ਫਿਰ ਰਿਜੈਕਟ ਕਰਾਉਣ ਦੇ ਪੈਸੇ ਲਏ। ਉਸ ਤੋਂ ਬਾਅਦ ਜਦੋਂ ਸਾਰਾ ਤਰੀਕਾ ਅਪਣਾ ਲਿਆ, ਫਿਰ ਕਹਿੰਦੇ ਜਿੰਨੇ ਸਰਪੰਚ ਬਣਨਾ ਹੈ, ਅਸੀਂ ਗਲ 'ਚ ਹਾਰ ਪਾ ਰਹੇ ਹਾਂ, ਸਰਪੰਚ ਬਣ ਜਾਓਗੇ ਤਾਂ ਲਿਆਓ ਪੈਸੇ। ਤਕਰੀਬਨ ਕਿਸੇ ਤੋਂ 10 ਲੱਖ, 12 ਲੱਖ, 20 ਲੱਖ, 25 ਲੱਖ ਐਦਾਂ ਕਰਕੇ ਪੈਸੇ ਲਏ। ਜਿਵੇਂ ਇਹਦੇ ਸਾਹਮਣੇ ਬੰਦਾ ਸੀ, ਉਸ ਹਿਸਾਬ ਨਾਲ ਇਹ ਪੈਸੇ ਰੱਖੇ ਸੀ। ਔਰ ਉਹਦੇ ਵਿੱਚ ਇੱਕ ਕੋਡ ਵੀ ਸੀ, ਉਹ ਕੋਡ ਮੈਨੂੰ ਯਾਦ ਨਹੀਂ ਆ ਰਿਹਾ, ਨਹੀਂ ਤਾਂ ਮੈਂ ਤੁਹਾਨੂੰ ਦੱਸਦਾ। ਉਹ ਕੋਡ ਕਹਿ ਕੇ ਪੈਸੇ ਲੈਂਦੇ ਹੁੰਦੇ ਸੀ ਤੇ ਬੰਦੇ ਰੱਖੇ ਸੀ 4-5 ਮੇਨ, ਉਹਨਾਂ ਤੋਂ ਲਿਆ ਕਰਨਾ ਔਰ ਰਾਤੇ ਰਾਤ ਉਸ ਪੈਸੇ ਨੂੰ ਪਹੁੰਚਾ ਲਿਆ ਕਰਨਾ।
ਕੀ ਪ੍ਰੂਫ ਹੈਗੇ ਆ ਤੁਹਾਡੇ ਕੋਲ ਇਹਦੇ, ਇਹ ਪੈਸੇ ਆਏ ਆ ਜਾਂ ਆਹ ਕੰਮ ਹੋਇਆ?
ਪ੍ਰੂਫ ਹੈ ਜੀ, ਜਿਹੜੇ ਗੁਰੂ ਹਰਸਹਾਇ ਦੇ 40 ਸਰਪੰਚ ਹੈ ਜਿਹੜੇ ਸਤਾਏ ਹੋਏ ਨੇ, ਜਿਵੇਂ ਪਿੱਛੇ ਤੁਸੀਂ ਜਸ਼ਨ ਦਾ ਮਸਲਾ ਦੇਖਿਆ, ਉਹ ਵਿਚਾਰੇ ਨੂੰ ਕਿੱਦਾਂ ਤੰਗ ਪਰੇਸ਼ਾਨ ਕੀਤਾ, ਟੌਰਚਰ ਕੀਤਾ ਕਿ ਬੱਚੇ ਨੂੰ ਸੁਸਾਈਡ ਕਰਨਾ ਪਿਆ। ਉਸੇ ਤਰੀਕੇ ਉਸ ਜਸ਼ਨ ਦੇ ਮੁੱਦੇ ਨੂੰ, ਮਸਲੇ ਨੂੰ ਸਮਝਦੇ ਹੋਏ ਲੋਕ ਅੱਜ ਵੀ ਸਾਹਮਣੇ ਆਏ। ਪਰ ਮੇਰੇ ਕੋਲ ਇਸ ਤੋਂ ਪਹਿਲਾਂ ਵੀ 40 ਐਫੀਡੇਵਿਟ ਸਾਹਮਣੇ ਆਏ ਸੀ, ਜਿਹਦੇ 'ਚ ਉਹ ਕਹਿੰਦੇ ਸ਼ਰਮਾ ਜੀ ਸਾਨੂੰ ਇਨਸਾਫ ਦਿਵਾਓ, ਸਾਡੇ ਪੈਸੇ ਵਾਪਸ ਕਰਾ ਸਕਦੇ ਹੋ ਤਾਂ ਸਾਡੇ ਲਈ ਕੇਸ ਲੜੋ। ਮੈਂ ਉਦੋਂ ਦਾ ਕਹਿ ਰਿਹਾ ਕਿ ਫੌਜਾ ਸਿੰਘ ਇਹਨਾਂ ਸਾਰੇ ਦੇ ਪੈਸੇ ਵਾਪਸ ਕਰ ਦੇ ਬੰਦਾ ਬਣ ਕੇ, ਜੇ ਨਹੀਂ ਕਰਦਾ ਤਾਂ ਤੈਨੂੰ ਅਸੀਂ ਜੇਲ੍ਹ ਤੱਕ ਲੈ ਕੇ ਜਾਵਾਂਗੇ, ਗੱਲ ਯਾਦ ਰੱਖੀਂ, ਨਹੀਂ ਤਾਂ ਅੱਜ ਇਹਨਾਂ ਦੇ ਪੈਸੇ ਮੋੜ ਦੇ, ਚੰਗਾ ਬੰਦਾ ਬਣ ਜਾ, ਰੱਬ ਨੂੰ ਤੂੰ ਨਿਆਂ ਦੇਣਾ, ਇਸ ਕਰਕੇ ਤੂੰ ਅੱਗੇ ਆ ਔਰ ਪੈਸੇ ਮੋੜ। ਤਾਂ ਇੱਕ ਤਾਂ ਇਹਨਾਂ ਨੇ ਸਰਪੰਚੀ ਤੋਂ ਘੁਟਾਲਾ ਕੀਤਾ, ਵੀਡੀਓ ਦਫ਼ਤਰ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਉਣ ਦੀ ਕੋਸ਼ਿਸ਼ ਕੀਤੀ, ਕਣਕ ਚੋਰ ਇਹਨੂੰ ਕਹਿੰਦੇ, ਕਣਕ 'ਚ ਚੋਰੀ ਕੀਤੀ। ਹੁਣ ਨਾਲ ਹੀ ਮੈਂ ਦੱਸ ਦਿਆਂ, ਇਹ ਕਹਿੰਦਾ ਜੀ ਤੁਹਾਡੇ ਕੋਲ ਕੋਈ ਸਬੂਤ, ਤੁਹਾਡੇ ਕੋਲ ਕੋਈ ਆਧਾਰ, ਤਾਂ ਮੈਂ ਸਬੂਤ ਦੇ ਸਮੇਤ ਗੱਲ ਕਰ ਰਿਹਾ ਕਿ ਜੇਕਰ ਇਹ ਕਹਿੰਦਾ ਮੈਂ ਦੁੱਧ ਦਾ ਧੁਲਿਆ, ਬਿਲਕੁਲ ਸਾਫ਼ ਹਾਂ, ਮੈਨੂੰ ਮੇਰੇ ਉੱਪਰ ਕੋਈ ਆਰੋਪ ਨਹੀਂ, ਮੈਂ ਕੁਝ ਨਹੀਂ ਕੀਤਾ ਤੇ ਮੈਂ ਕੁਝ ਨਹੀਂ ਬਣਾਇਆ। ਆ ਇੱਕ ਇਹਨਾਂ ਨੇ ਹੁਣੇ ਰੀਸੈਂਟਲੀ ਪ੍ਰਾਪਰਟੀ ਲਈ ਹੈ ਜਿੱਥੇ ਪੈਟਰੋਲ ਪੰਪ ਲਾਉਣਾ ਚਾਹੁੰਦੇ ਆ। ਇਹ ਵਜੀਦਪੁਰ ਰੋਡ ਵੀਰੇ, ਇਹ ਪ੍ਰਾਪਰਟੀ ਜਿਹੜੀ ਹੈ ਇਹਨਾਂ ਦੇ ਪਤਨੀ ਦੇ ਨਾਮ ਤੇ 102 ਮਰਲੇ ਜਗ੍ਹਾ ਹੈ, ਜਿਹੜੀ 1,70,000 ਨੂੰ ਜਗ੍ਹਾ ਇਹ ਲਈ ਹੈ ਮਰਲੇ ਦੇ ਹਿਸਾਬ ਨਾਲ, ਤਕਰੀਬਨ 1.75 ਕਰੋੜ ਰੁਪਇਆ ਇਹ ਬਣਦਾ ਹੈ। ਚਰਨਜੀਤ ਕੌਰ ਪਤਨੀ ਫੌਜਾ ਸਿੰਘ ਪੁੱਤਰ ਕਰਤਾਰ ਸਿੰਘ, ਆਹ ਜੀ ਸਬੂਤ ਹੈ ਇਹਨਾਂ ਦੇ, ਜਿਹਦੇ 'ਚ ਡੇਟ ਲਿਖੀ ਹੈ ਵੀ ਕਦੋਂ ਇੰਤਕਾਲ ਚੜ੍ਹਿਆ। ਔਰ ਇਹ ਪ੍ਰਾਪਰਟੀ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਵਜੀਦਪੁਰ ਸੜਕ ਦੇ ਜਿਹੜੀ ਇੱਥੇ ਇੱਕ ਕਲੋਨੀ ਬਣੀ ਹੋਈ ਹੈ, ਉਹ ਕਲੋਨੀ ਦਾ ਤੁਹਾਨੂੰ ਮੈਂ ਨਾਮ ਦੱਸ ਦਿੰਦਾ, MLA ਦੀ ਕੋਠੀ ਦੇ ਬਿਲਕੁਲ ਨਾਲ ਹੀ ਜਿਹੜੀ ਮੇਨ ਸੜਕ ਹੈ, ਉਹ ਕੋਠੀ ਜਿਹੜੀ ਹੈ ਇੱਕ ਪੈਲਸ ਹੈ, ਪੈਲਸ ਦੇ ਅੱਗੇ ਵਜੀਦਪੁਰ ਵਾਲੇ ਪਾਸੇ ਆਨੰਦਪੁਰ ਪਾਰਕ ਹੈ। ਉੱਥੇ ਨਿਊ ਕਲੋਨੀ ਦੇ ਵਿੱਚ ਜਿਹੜਾ ਇਹਨਾਂ ਦੀ ਇਹ ਜਗ੍ਹਾ ਹੈ, ਉੱਥੇ ਭਰਤੀ ਪਾਈ ਜਾ ਰਹੀ ਹੈ। ਉਹ ਜਿਹੜੀ ਭਰਤੀ ਪੈ ਰਹੀ ਹੈ ਉਹ ਵੀ ਕਿਸੇ ਦੀ ਵੰਗਾਰ ਹੈ, ਕਿਸੇ ਨੇ ਵੰਗਾਰ ਪਾਈ ਹੈ ਜਿਹੜੀ ਉਹ 150 ਟਰਾਲੀ ਦੇ ਆਸ-ਪਾਸ ਹੁਣ ਤੱਕ ਉਹ ਭਰਤੀ ਪਈ ਹੈ। ਸਾਰਾ ਕੁਝ ਸਾਹਮਣੇ ਹੈ, ਕੋਈ ਛੁਪਿਆ ਲੁਕਿਆ ਤਾਂ ਨਹੀਂ ਹੈ। ਫਿਰ ਇਹ ਤਕਰੀਬਨ 1.5 ਤੋਂ 2 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ, ਇਹ ਸਾਰੀ ਸੰਪਤੀ ਕਿੱਥੋਂ ਆਈ?
ਤੁਸੀਂ ਬਾਕੀ ਸਾਰੀਆਂ ਛੱਡ ਦਿਓ ਕਿ ਇਹਨਾਂ ਦੇ ਜ਼ਰੂਰਤ ਸੀਗੀ ਕਿ ਇਹ ਲੈ ਲੈਣਗੇ, ਤੇ ਲਈ ਵੀ ਕਿਹਨਾਂ ਨੇ? ਪਤਨੀ ਦੇ ਨਾਮ ਤੇ। ਕਮਾਈ ਦਾ ਤੁਹਾਡਾ ਜ਼ਰੀਆ ਕੀ ਹੈ? ਤੁਸੀਂ ਵਿਧਾਇਕ ਹੋ ਜਾਂ ਫਿਰ ਤੁਸੀਂ ਪਹਿਲਾਂ ਮੰਤਰੀ ਰਹੇ ਹੋ, ਉਸ ਤੋਂ ਬਾਅਦ ਤੁਹਾਨੂੰ ਮੰਤਰੀ ਪਦ ਤੋਂ ਕੱਢਤਾ, ਉਸ ਤੋਂ ਬਾਅਦ ਤੁਹਾਨੂੰ ਇਕੱਲੀ ਪੈਨਸ਼ਨ ਆਉਂਦੀ ਇੱਕ ਉਹ ਤੇ ਇੱਕ MLA ਦੇ ਜਿਹੜਾ ਤੁਹਾਨੂੰ ਖਰਚਾ ਮਿਲਦਾ ਉਹ, ਕਿ ਉਸ ਖਰਚੇ ਦੇ ਨਾਲ ਤੁਸੀਂ ਜ਼ਮੀਨ ਬਣਾ ਸਕਦੇ ਹੋ ਵੀ ਕਰੋੜਾਂ ਦੀ? ਹੁਣ ਮੈਂ ਤੁਹਾਨੂੰ ਦੱਸਦਾ ਕਿ ਪੈਸਾ 50 ਕਰੋੜ ਦੇ ਆਸ-ਪਾਸ ਬਣਦਾ ਹੈ ਕਿ ਜਿਹੜਾ ਇਹਨਾਂ ਨੇ ਲੋਕਾਂ ਤੋਂ ਲੁੱਟਣ ਤੇ ਕੁੱਟਣ ਦਾ ਕੰਮ ਕੀਤਾ ਹੈ।
ਬੜੀ ਵੱਡੀ ਗੱਲ ਕਹਿ।
ਬਹੁਤ ਵੱਡੀ ਗੱਲ ਕਹਿ ਰਹੀ। ਫਿਰ ਮੈਂ ਅਫਸਰਾਂ ਦੀ ਤੁਹਾਨੂੰ ਦੱਸਦਾ ਹਾਂ, ਇਹਨੇ ਸਰਕਾਰੀ ਅਫਸਰਾਂ ਨੂੰ ਵੀ ਨਹੀਂ ਛੱਡਿਆ, ਚਾਹੇ BDO ਹੈ, ਤਹਿਸੀਲਦਾਰ ਹੈ, ਨਾਇਬ ਤਹਿਸੀਲਦਾਰ ਹੈ, SDO ਹੈ, ਮਾਈਨਿੰਗ ਵਿਭਾਗ ਦਾ SDM ਹੈ, ਅਲੱਗ-ਅਲੱਗ ਡਿਪਾਰਟਮੈਂਟ, ਅਲੱਗ-ਅਲੱਗ ਵਿਭਾਗਾਂ ਤੋਂ ਇਸ ਬੰਦੇ ਨੇ ਮਹੀਨੇ ਦਾ ਮਹੀਨੇ ਬਣਾਇਆ ਹੋਇਆ। ਚਾਹੇ ਥਾਣਾ ਹੋਵੇ, ਥਾਣੇ ਦੇ ਵਿੱਚ ਜਿਹੜੇ ਮੁੱਖ ਅਫਸਰ ਨੇ, SHO ਨੇ, DSP ਨੇ, ਹਰ ਇੱਕ ਤੋਂ ਮਹੀਨਾ ਵਸੂਲੀ ਲੈਂਦਾ ਹੈ। ਔਰ ਇਹ ਅਨੁਮਾਨ ਜਿਹੜਾ ਮੈਂ ਦੱਸ ਰਿਹਾ, 20 ਤੋਂ 25 ਲੱਖ ਰੁਪਏ ਮਹੀਨੇ ਦਾ ਸਿਰਫ ਇਹ ਅਫਸਰਾਂ ਤੋਂ ਉਗਰਾਹੀ ਲੈ ਰਿਹਾ। ਜਿਹੜੇ ਚਿੱਟੇ ਵਾਲੇ ਹੈ ਉਹਨਾਂ ਤੋਂ, ਜਿਹੜੇ ਸੱਟੇ ਦੜੇ ਵਾਲੇ ਹੈ ਉਹਨਾਂ ਤੋਂ, ਸਾਰਿਆਂ ਤੋਂ ਪੈਸਾ ਕਮਾ ਕਮਾ ਕੇ, ਸਾਰਿਆਂ ਤੋਂ ਪੈਸਾ ਦੂਜੇ ਤਰੀਕੇ ਨਾਲ ਲੈ ਲੈ ਕੇ ਇਹ ਕੋਠੀਆਂ, ਕਾਰਾਂ, ਗੱਡੀਆਂ ਤੇ ਜ਼ਮੀਨ ਜਾਇਦਾਦ ਬਣਾਉਣ ਲੱਗਿਆ ਹੋਇਆ। ਨਾਲ ਹੀ ਮੈਂ ਦੱਸ ਦਿਆਂ ਇਹਨਾਂ ਤੋਂ ਕਿ ਜਿਹੜਾ 8 ਕਰੋੜ ਰੁਪਏ ਦਾ ਤਾਂ ਇਕੱਲਾ ਅਨੰਦਪੁਰ ਸਾਹਿਬ ਵਿਖੇ ਇਹਨਾਂ ਨੇ ਕ੍ਰੈਸ਼ਰ ਪਲਾਂਟ ਲਾਇਆ, 7.5 ਕਰੋੜ ਦੀ 4.5 ਕਿੱਲੇ ਜਗ੍ਹਾ ਇਹਨੇ ਗੁਰੂ ਸਾਹਿਬ ਖਰੀਦੀ। ਹੁਣ ਇਹਨੇ ਕਹਿਣਾ ਹੈ ਕਿ ਉਹ ਜ਼ਮੀਨ ਤਾਂ ਮੇਰੇ ਨਾਂ ਨਹੀਂ।
ਨਹੀਂ, ਉਹਦੇ ਸਾਥੀ ਕਹਿੰਦੇ ਆ ਫੌਜਾ ਸਿੰਘ ਦੇ ਨਾਮ ਵਿਖਾ ਦਿਓ, ਕੋਈ ਕਾਗਜ਼ ਪੱਤਰ ਹੈ, ਕ੍ਰੈਸ਼ਰ ਦਾ ਦਿਖਾ ਦਿਓ ਜਾਂ ਜ਼ਮੀਨ ਦਾ ਦਿਖਾ ਦਿਓ।
ਮੈਂ ਤੁਹਾਨੂੰ ਦੱਸਦਾ, ਫੌਜਾ ਸਿੰਘ ਪੁਲਿਸ ਡਿਪਾਰਟਮੈਂਟ 'ਚ ਰਿਹਾ, ਸਾਰੀ ਬਰੀਕੀਆਂ ਜਾਣਦਾ ਹੈ, ਪਰ ਇੱਕ ਦੋ ਬਰੀਕੀਆਂ 'ਚ ਫਸ ਗਿਆ ਕਿ ਜਿਹੜੀ ਇਹਨੇ 4 ਤੋਂ 5 ਕਰੋੜ ਰੁਪਏ ਦੀ ਅਮਾਉਂਟ ਦਾ ਜਾਂ ਘਰ ਬਣਾਇਆ ਜਾਂ ਗੱਡੀਆਂ ਲਈਆਂ ਜਾਂ ਪਲਾਟ ਲਏ, ਉਹ ਲੈ ਬੈਠੇ ਆਪਣੀ ਪਤਨੀ ਦੇ ਘਰ, ਉਹ ਲੈ ਬੈਠੇ ਆਪਣੇ ਜਵਾਈ ਦੇ ਘਰ, ਜਵਾਈ ਦੇ ਨਾਮ। ਪਤਨੀ ਔਰ ਜਵਾਈ ਦੇ ਨਾਮ ਲੈਣ ਦੇ ਨਾਲ ਹੀ ਇਹ ਫਸ ਚੁੱਕਿਆ। ਉਹ ਕਿਵੇਂ ਫਸਿਆ? ਜਿੱਦਾਂ ਕਿ ਤੁਹਾਨੂੰ ਦੱਸਿਆ, 102 ਮਰਲੇ ਪਲਾਟ ਇਹਨਾਂ ਨੇ ਆਪਣੀ ਪਤਨੀ ਦੇ ਨਾਮ ਕਰਾਇਆ ਉੱਥੇ ਪੈਟਰੋਲ ਪੰਪ ਲਾਉਣ ਵਾਸਤੇ। ਐਦਾਂ ਹੀ ਜਿਹੜੇ ਇਹਨਾਂ ਦੇ ਜਵਾਈ ਨੇ, ਜਿਹੜਾ ਫਿਰੋਜ਼ਪੁਰ ਕੋਠੀ ਹੈ, ਜਿਹੜਾ ਇਹ ਲੋਕਾਂ ਨੂੰ ਕੀ ਕਹਿੰਦਾ ਫਿਰਦਾ ਕਿ ਜੀ ਮੈਂ ਬੜਾ ਗਰੀਬ ਹਾਂ, ਆਮ ਜਿਹਾ ਬੱਚਾ, ਬੱਚਾ ਆਪਦੇ ਆਪ ਨੂੰ ਹਲੇ ਵੀ ਕਹਿੰਦਾ ਏ।
ਉਹ ਕਹਿੰਦੇ ਕੋਠੀ ਕਿਰਾਏ ਤੇ ਆ ਸਾਡੀ।
ਉਹੀ ਮੈਂ ਗੱਲ ਤੇ ਆਉਣਾ, ਇਹ ਕਹਿੰਦਾ ਮੈਂ ਕਿਰਾਏ ਤੇ ਆ, ਮੈਂ ਬੜਾ ਗਰੀਬ ਆ, ਪਤਾ ਨਹੀਂ ਕਿਰਾਏ ਮੈਂ ਕਿੱਡਾ ਔਖਾ ਭਰਦਾ। ਤਾਂ ਪਹਿਲਾਂ ਇਹ ਦੱਸ ਦੇਣਾ ਚਾਹੁੰਦੇ ਆ, 43 ਲੱਖ ਰੁਪਏ ਦੀ ਨਗਦ ਕੋਠੀ ਉਹ ਖਰੀਦੀ ਇਹਨਾਂ ਨੇ। ਜੋ ਮੈਂ ਕਹਿ ਰਿਹਾ ਕਿਤੇ ਵੀ ਗਲਤ ਹੋਵੇ ਤਾਂ ਤੁਸੀਂ ਮੈਨੂੰ ਚੈਲੰਜ ਇਹ ਚੀਜ਼ ਦਾ ਦੇ ਸਕਦੇ ਆ। ਉਸ ਤੋਂ ਬਾਅਦ ਇਹਨਾਂ ਦੀ ਕੋਠੀ ਦੇ ਸਾਹਮਣੇ ਇੱਕ ਅਲੀਸ਼ਾਨ ਬੰਗਲੋ ਬਣ ਰਿਹਾ ਹੈ। ਉਹ ਕਿਹਦੇ ਵਾਸਤੇ ਬਣ ਰਿਹਾ? ਫੌਜਾ ਸਿੰਘ ਦੇ ਜਿਹੜੇ ਜਵਾਈ ਸਾਹਿਬ ਨੇ ਉਹਨਾਂ ਵਾਸਤੇ ਬਣ ਰਿਹਾ ਹੈ। ਉਹ ਪਲਾਟ ਕਰੀਬਨ 32 ਲੱਖ ਰੁਪਏ ਦਾ ਇਹਨਾਂ ਨੇ ਪਰਚੇਜ਼ ਕੀਤਾ। ਅੱਜ ਉੱਥੇ ਲਗਭਗ ਕਰੋੜ ਤੋਂ ਵੀ ਪਲੱਸ ਰੁਪਏ ਉੱਪਰ ਲਾਉਣ ਨੂੰ ਤਿਆਰ ਬੈਠੇ ਹੈ ਔਰ ਬਣ ਕੇ ਤਿਆਰ ਹੋਣ ਵਾਲਾ ਹੀ ਹੈ। ਉਹ ਕਿੱਥੋਂ ਆਇਆ? ਫਿਰ ਆਨੰਦ ਨਿਵਾਸ ਜਿਹੜਾ ਬਣਾਇਆ 40 ਲੱਖ ਦੀ ਪ੍ਰਾਪਰਟੀ ਤੇ ਉੱਤੇ ਜਿਹੜਾ ਪੈਸਾ ਲਾ ਕੇ ਕਰੀਬਨ ਕਰੋੜ ਦੇ ਆਸ-ਪਾਸ ਦਾ ਉਹ। ਉਸ ਤੋਂ ਬਾਅਦ ਆਜੋ, ਇੱਕ ਇਹਨਾਂ ਨੇ 2022 ਦਸੰਬਰ ਦੇ ਵਿੱਚ ਸਕੋਰਪੀਓ ਕਾਰ ਲਈ, 22 ਲੱਖ ਰੁਪਏ ਦੀ ਪਰਚੇਜ਼ ਕੀਤੀ। 22 ਲੱਖ ਦੀ ਸਕੋਰਪੀਓ ਕਾਰ ਲਈ ਕਿੱਥੋਂ? ਮੋਗਿਓਂ। ਕਿਹਨਾਂ ਦੇ ਦੁਕਾਨ ਤੋਂ ਲਈ, ਕਿਵੇਂ ਸੌਦਾ ਹੋਇਆ, ਇਹ ਸਾਰੀ ਚੀਜ਼ਾਂ ਤੁਹਾਨੂੰ ਦੱਸ ਦਿਆਂਗੇ। ਗੱਡੀ ਵੀ ਇਹਨਾਂ ਕੋਲ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ।
ਉਹ ਨਗਦਾਂ ਹੀ ਲਈ ਆ?
ਨਗਦ ਲਈ ਹੈ ਸਾਰਾ।
ਲੋਨ ਕਰਾਇਆ ਹੋਵੇ?
ਬਿਲਕੁਲ ਨਗਦ ਲਈ, ਕੈਸ਼ ਲਈ ਹੈ ਜੀ ਗੱਡੀ, ਬਿਲਕੁਲ ਕੈਸ਼। ਹੁਣ ਆਪਾਂ ਆ ਜਾਈਏ ਗੁਰਦੁਆਰਾ ਵਜੀਦਪੁਰ ਸਾਹਿਬ, ਗੁਰਦੁਆਰਾ ਬਜੀਦਪੁਰ ਜਿਹੜਾ ਹੈ, ਉਹਦੇ ਬਿਲਕੁਲ ਨਾਲ ਆਸ-ਪਾਸ ਇਹਨਾਂ ਨੇ 4 ਕਨਾਲ ਜਗ੍ਹਾ ਖਰੀਦੀ ਹੈ ਜੀ, ਕਰੀਬਨ 2 ਤੋਂ 2.5 ਕਰੋੜ ਦੀ, ਰੋਡ ਦੇ ਉੱਤੇ। ਇਹਦਾ ਵੀ ਤੁਹਾਨੂੰ ਅਸੀਂ ਇੰਤਕਾਲ ਵੀ, ਪ੍ਰਾਪਰਟੀ ਦਾ ਪੂਰਾ ਵੇਰਵਾ, ਉਹ ਵੀ ਨਾਲ ਦੇ ਦਿਆਂਗੇ। ਉਹ ਵੀ ਘਰਦਿਆਂ ਦੇ ਕਿਸੇ ਮੈਂਬਰ ਦੇ ਨਾਮ ਹੈ। ਉਹਦਾ ਅੱਜ ਮੈਂ ਤੁਹਾਡੇ ਸਾਹਮਣੇ ਨਹੀਂ ਨਸ਼ਰ
ਜਿਵੇਂ ਇਹ ਜਮਾਬੰਦੀ ਲੈ ਕੇ ਫਿਰਦੇ, ਉਹਦੇ ਵੀ ਪ੍ਰੂਫ ਹੈ?
ਉਹਦਾ ਮੈਂ ਕਢਾ ਰਿਹਾ, ਉਹਦਾ ਘੰਟੇ 2 ਘੰਟੇ ਤੱਕ ਜਾਂ ਸ਼ਾਮ ਤੱਕ ਜਾਂ ਕੱਲ੍ਹ ਤੱਕ ਮਿਲ ਜਾਏਗਾ, ਉਹ ਵੀ ਤੁਹਾਨੂੰ ਮੈਂ ਦੇ ਦਿਆਂਗਾ ਉਹ ਵੀ ਨਾਲ। ਅੱਜ ਨਹੀਂ ਤਾਂ ਕੱਲ੍ਹ ਦਿਖਾ ਰਹੇ ਲੋਕਾਂ ਨੂੰ। ਹੁਣ ਆ ਗਿਆ ਜਿਹੜਾ ਕ੍ਰੈਸ਼ਰ ਪਲਾਂਟ ਲਾਇਆ, ਉਹ 4.5 ਕਿੱਲੇ ਜ਼ਮੀਨ ਜਿਹੜੀ ਹੈ 7.5 ਕਰੋੜ ਦੀ, ਜਿਹੜੀ ਗੁਰੂ ਸਾਹਿਬ ਤੁਹਾਨੂੰ ਉਹ ਵੀ ਦੱਸਤਾ। ਬਾਕੀ ਦੀ ਜ਼ਮੀਨ ਜਿਹੜੀ ਜਾਇਦਾਦ ਬਣਾਈ ਹੈ, ਬਠਿੰਡਾ 'ਚ ਇਹਨਾਂ ਨੇ ਸਾਰੀ ਉਮਰ ਆਪਦੀ ਕੱਟੀ। ਉੱਥੇ ਜਿਹੜੀ ਜ਼ਮੀਨ ਜਾਇਦਾਦ ਇਹਨਾਂ ਨੇ ਖਰੀਦੀ ਉਹ ਲਹਿਦਾ। ਉਹਦਾ ਹਲੇ ਅੰਕੜਾ ਜੋ ਮੈਂ ਸੁਣਨ 'ਚ ਆਇਆ 12 ਤੋਂ 15 ਲੱਖ, ਉਹ ਕਹਿੰਦੇ ਜੀ ਅਸੀਂ ਤੁਹਾਨੂੰ ਉਹਦੇ ਵੀ ਸਬੂਤ ਦੇ ਦਿਆਂਗੇ। ਰਾਜਸਥਾਨ ਇਹਨਾਂ ਦੇ ਸਹੁਰੇ ਨੇ, ਰਾਜਸਥਾਨ ਇਹਨਾਂ ਨੇ ਕਰੋੜਾਂ ਦੀ ਜ਼ਮੀਨ ਬਣਾਈ ਹੈ, 35 ਕੇ 40 ਕਿੱਲੇ ਇਹ ਉੱਥੇ ਚੱਲਦੇ ਨੇ, ਦੂਜਾ ਏਕੜ ਚੱਲਦੇ ਆ ਸ਼ਾਇਦ, ਜਾਂ ਰਾਜਸਥਾਨ ਜੋ ਵੀ ਉੱਥੇ ਚੱਲਦਾ, ਉਸ ਹਿਸਾਬ ਨਾਲ ਉਹਨੇ ਉੱਥੇ ਜ਼ਮੀਨ ਖਰੀਦੀ ਹੈ। ਉੱਥੋਂ ਦਾ ਵੇਰਵਾ ਵੀ ਬਹੁਤ ਜਲਦ ਸਾਡੇ ਕੋਲ ਆ ਰਿਹਾ ਕਿ ਕਿਹੜੇ ਬਾਗ ਨੇ, ਕਿਹੜੇ ਸੜਕ ਦੇ ਉੱਪਰ, ਕਿਹੜੀ ਰੋਡ ਦੇ ਉੱਪਰ ਤੇ ਕਿਹੜਾ ਸ਼ਹਿਰ, ਕਿਹੜਾ ਪਿੰਡ ਲੱਗਦਾ, ਉਹ ਤੁਹਾਨੂੰ ਦੇ ਦਿਆਂਗੇ। ਮੈਂ ਗੱਲ ਇਹ ਕਰਦਾ ਵੀ ਤੁਸੀਂ ਸਾਰੀ ਗੱਲਾਂ ਛੱਡ ਦਿਓ, ਪਰ ਜਿਹੜੇ ਇਹਨਾਂ ਦੇ ਪਰਿਵਾਰ ਦੇ ਨਾਮ ਹੀ ਨੇ, ਉਹ ਤਾਂ ਦੱਸ ਸਕਦਾ ਨਾ ਕਿੱਥੋਂ ਆਇਆ। ਉਹ ਤਾਂ ਸਾਫ਼-ਸਾਫ਼ ਸਾਹਮਣੇ ਹੈ ਕਿ 20 ਕਰੋੜ ਦੇ ਆਸ-ਪਾਸ ਦੀ ਸੰਪਤੀ ਸਿੱਧੀ ਇਹਨਾਂ ਨੇ ਪਰਿਵਾਰਕ ਮੈਂਬਰਾਂ ਦੇ ਨਾਮ ਔਰ ਆਪਣੇ ਕਰਿੰਦਿਆਂ ਦੇ ਨਾਮ ਜਿਹੜੀ ਕਰਾਈ ਹੋਈ ਹੈ। ਬਾਕੀ ਦਾ 30 ਕਰੋੜ ਦਾ ਉਹ ਬਹੁਤ ਜਲਦੀ ਅਸੀਂ ਖੁਲਾਸਾ ਕਰ ਦਿਆਂਗੇ। ਮੇਰਾ ਅਨੁਮਾਨ ਇਹ ਹੈ ਕਿ 100 ਕਰੋੜ ਤੋਂ ਵੀ ਵੱਧ ਦਾ ਘੁਟਾਲਾ ਇਸ ਬੰਦੇ ਨੇ ਕੀਤਾ।
ਫੌਜਾ ਸਿੰਘ ਸਰਾਰੀ, ਜੇ ਪ੍ਰੂਫ ਨਹੀਂ ਹੋਏ ਤਾਂ ਤੁਹਾਨੂੰ ਮਾਨਹਾਨੀ ਠੋਕਣਗੇ।
ਉਹ ਇੱਕ ਪੱਤਰਕਾਰ ਨੇ ਪੁੱਛਿਆ ਸੀ, ਉਹ ਕਹਿੰਦੇ ਜੀ ਤੁਸੀਂ ਜੇ ਗਲਤ ਨਹੀਂ ਹੋ, ਸਹੀ ਹੋ, ਤਾਂ ਦੀਪਕ ਸ਼ਰਮਾ ਤੇ ਮਾਨਹਾਨੀ ਪਾ ਦਿਓ। ਤਾਂ ਫੌਜਾ ਸਿੰਘ ਕੀ ਕਹਿੰਦਾ, ਮੈਂ ਗਰੀਬ, ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਕਿਵੇਂ, ਪੈਸੇ ਵੀ ਚਾਹੀਦੇ ਹੈ, ਕੇਸ ਲੜਨ ਨੂੰ ਵੀ ਚਾਹੀਦੇ ਹੈ, ਮੇਰੇ ਕੋਲ ਤਾਂ ਜਦੋਂ ਹੈ ਹੀ ਕੁਛ ਨਹੀਂ, ਮੈਂ ਕਰਾਂ ਕੀ? ਕਿੱਡਾ ਭੋਲਾ ਭਾਲਾ ਤੇ ਕਿੱਡਾ ਸ਼ਾਤਰ ਬੰਦਾ ਹੈ। ਮੈਂ ਅੱਜ ਆਪ ਜੀ ਦੇ ਚੈਨਲ ਰਾਹੀਂ, ਗੁਰੂ ਸਾਰੀ ਸਾਰੀ ਆਵਾਮ ਮੈਨੂੰ ਸੁਣ ਰਹੀ ਹੈ, ਫੌਜਾ ਸਿੰਘ ਜੀ, ਜਿਹੜਾ ਤੁਹਾਡੇ ਤੋਂ ਮਹਿੰਗੇ ਤੋਂ ਮਹਿੰਗਾ ਵਕੀਲ ਹੁੰਦਾ ਹੈ, ਜਿਹੜੀ ਤੁਸੀਂ ਅਦਾਲਤ ਦੇ ਵਿੱਚ ਮੇਰੇ ਖਿਲਾਫ ਡੈਫੇਮੇਸ਼ਨ ਪਾਉਣੀ ਹੈ, ਕੇਸ ਪਾਉਣਾ ਹੈ, ਮੈਂ ਤੁਹਾਨੂੰ ਪੂਰਾ ਖਰਚਾ ਵੀ ਦਿਆਂਗਾ, ਗੱਡੀ 'ਚ ਤੇਲ ਭਰਾ ਕੇ ਵੀ ਦਿਆਂਗਾ, ਤੁਹਾਨੂੰ ਇੱਥੋਂ ਪ੍ਰਸ਼ਾਦੇ ਤੇ ਤੁਹਾਡਾ ਰਸਤੇ ਦੇ ਵਿੱਚ ਜਿੱਥੇ ਚਾਹ ਪਾਣੀ ਕਰਨਾ, ਜਿੱਥੇ ਤੁਸੀਂ ਰੋਟੀ ਪਾਣੀ ਖਾਣਾ, ਤੁਹਾਨੂੰ ਉਹ ਵੀ ਪੈਸੇ ਦਿਆਂਗਾ। ਮੇਰੇ ਵੱਲੋਂ ਤੁਸੀਂ ਉਹਨਾਂ ਨੂੰ ਕਹਿ ਰਿਹਾ ਜੇ ਵੀ ਕਿੰਨਾ ਪੈਸਾ ਲੱਗਦਾ ਪਤਾ ਕਰ ਲੈਣਗੇ। 50 ਲੱਖ ਤੱਕ ਦੀ ਮੈਂ ਆਫਰ ਦਿੰਨਾ ਤੁਹਾਨੂੰ, ਮੈਂ ਦੇਣ ਨੂੰ ਤਿਆਰ ਹਾਂ। ਤੁਸੀਂ ਵਕੀਲ ਕਰੋ, ਜਿੰਨਾ ਮਹਿੰਗਾ ਹੁੰਦਾ ਉਹ ਕਰੋ ਤੇ ਮੇਰੇ ਤੇ ਡੈਫੇਮੇਸ਼ਨ ਪਾ ਦਿਓ, ਮਾਨਹਾਨੀ ਪਾ ਦਿਓ, ਤੁਹਾਨੂੰ 1 ਰੁਪਿਆ ਜੇਬ ਤੋਂ ਲਾਉਣ ਦੀ ਲੋੜ ਹੈ।
ਤੁਹਾਡੇ ਕੋਲ 50 ਲੱਖ ਕਿੱਥੋਂ ਆਇਆ?
ਇੱਕ ਨੰਬਰ ਦੀ ਕਮਾਈ ਹੈ, ਸਾਡਾ ਜੋ ਹੈ ਸਾਰਾ ਕੁਝ ਹੈ, ਸਭ ਨੂੰ ਪਤਾ ਹੈ, ਗੁਰੂ ਸਾਹਿਬ ਸਾਰਾ ਜਾਣਦਾ ਹੈ। 50 ਲੱਖ ਕਿਵੇਂ ਹੈ? ਜਿੱਥੇ ਤੁਸੀਂ ਬੈਠੇ ਹੋ, ਇਹ ਜਗ੍ਹਾ, ਘਰ, ਪ੍ਰਾਪਰਟੀ, ਜਾਇਦਾਦ, ਕੰਮਕਾਰ ਸਾਰਾ ਕੁਝ ਇੱਕ ਨੰਬਰ ਦਾ ਹੈ, ਟੈਕਸ ਭਰਦੇ ਆ।
ਲੋਕ ਤਾਂ ਕਹਿੰਦੇ ਦੀਪਕ ਸ਼ਰਮੇ ਦਾ ਕੰਮ ਕੀ ਹੈ, ਕਿੱਥੋਂ ਪ੍ਰਾਪਰਟੀ ਖਰੀਦ ਲਈ? ਤੁਸੀਂ ਵੀ ਆ 5 ਕਨਾਲਾਂ ਖਰੀਦ ਕੇ ਬੈਠੇ ਹੋ।
ਦੀਪਕ ਸ਼ਰਮਾ ਦਾ ਜੋ ਕੰਮ ਹੈ ਸਾਰਾ ਗੁਰੂ ਸਾਹਿਬ ਤੁਹਾਨੂੰ ਦੱਸ ਦੇਗਾ। ਜੋ ਮੈਂ ਕੰਮ ਕਰਦਾ, ਜੋ ਮੇਰਾ ਬਿਜ਼ਨਸ ਹੈ, ਜੋ ਮੇਰਾ ਕਾਰੋਬਾਰ ਹੈ, ਉਹ ਸਾਰਾ ਕੁਝ ਲੋਕਾਂ ਨੂੰ ਪਤਾ, ਮੈਨੂੰ ਦੱਸਣ ਦੀ ਲੋੜ ਨਹੀਂ ਹੈ। ਜੇ ਇਹ ਮੇਰੇ ਤੇ ਪੁੱਛਣਾ ਚਾਹੁੰਦਾ ਹੈ ਤਾਂ ਬਿਲਕੁਲ RTI ਪਾਵੇ, ਤੁਹਾਨੂੰ ਇੱਕ ਇੱਕ ਚੀਜ਼ ਦਾ ਜਵਾਬ ਦੇ ਦਿਆਂਗੇ।
ਅੱਛਾ ਦੀਪਕ ਜੀ, ਪਾਰਟੀ ਦੇ MLA ਦੇ ਖਿਲਾਫ ਬੋਲ ਰਹੇ ਹੋ, ਕੱਲ੍ਹ ਨੂੰ ਪਾਰਟੀ ਵੀ ਤੁਹਾਨੂੰ ਕੱਢ ਸਕਦੀ ਹੈ।
ਪਹਿਲਾਂ ਮੈਂ ਇੱਕ ਗੱਲ ਸਾਫ਼ ਦੱਸ ਦਿਆਂ, ਮੈਂ ਪਾਰਟੀ ਦੇ ਖਿਲਾਫ ਨਹੀਂ ਗਾ, ਨਾ ਮੈਂ ਸਰਕਾਰ ਦੇ ਖਿਲਾਫ ਹਾਂ।
ਮੇਰੀ ਜਿਹੜੀ ਜੰਗ ਚੱਲਦੀ ਹੈ, ਮੇਰੀ ਜਿਹੜੀ ਜੰਗ ਚੱਲਦੀ ਪਈ ਹੈ, ਜ਼ੀਰੋ ਟੋਲਰੈਂਸ ਇਨ ਕਰਪਸ਼ਨ ਦੇ ਅਕੋਰਡਿੰਗ ਚੱਲ ਰਹੀ ਹੈ।
ਪਾਰਟੀ ਦੇ ਵਿਧਾਇਕ ਦੇ ਖਿਲਾਫ ਤਾਂ ਬੋਲ ਰਹੇ ਹੋ।
ਮਾਨ ਸਾਹਿਬ ਸੀਐਮ ਨੇ, ਜੇ ਉਹਨਾਂ ਨੇ ਰਮਨ ਅਰੋੜਾ ਦਾ ਪਾਇਆ ਕਿ ਇਹ ਬੰਦਾ ਭ੍ਰਸ਼ਟ ਹੈ ਤਾਂ ਉਹਨੂੰ ਕੱਢਿਆ, ਤਾਂ ਕੀ ਉਹ ਪਾਰਟੀ ਦੇ ਖਿਲਾਫ ਸੀਗੇ? ਮਾਨ ਸਾਹਿਬ ਨੇ ਹੋਰ ਏਡੇ ਏਡੇ ਵੱਡੇ ਵੱਡੇ ਜਿਹੜੇ ਲੀਡਰ ਸੀਗੇ, ਆਪਦੇ ਆਪ 'ਚ ਮਗਰਮੱਛ ਕਹਾਉਂਦੇ, ਉਹਨਾਂ ਨੂੰ ਬਾਹਰ ਕੱਢਿਆ, ਤਾਂ ਕੀ ਉਹ ਪਾਰਟੀ ਦੇ ਵਿਰੁੱਧ ਸੀਗੇ? ਉਹ ਕਹਿੰਦੇ ਜੀ ਕਰਪਸ਼ਨ ਦੇ ਵਿਰੁੱਧ ਆ, ਜਿਹੜਾ ਵੀ ਕੋਈ ਸਾਡਾ ਬੰਦਾ ਕਰਪਟ ਹੋਊਗਾ ਉਹਨੂੰ ਕੱਢ ਕੇ ਬਾਹਰ ਮਾਰਾਂਗੇ। ਮੇਰੀ ਲੜਾਈ ਇਸੇ ਗੱਲ ਨੂੰ ਲੈ ਕੇ ਹੈ। ਪਾਰਟੀ ਠੀਕ ਹੈ, ਪਾਰਟੀ ਜੋ ਵੀ ਸੋਚਦੀ ਹੈ ਮੇਰੇ ਬਾਰੇ ਮੈਨੂੰ ਨਹੀਂ ਪਤਾ, ਜੋ ਇਹਨਾਂ ਨੇ ਕੰਨ ਫੂਕੀ ਕੀਤੀ ਹੈ ਮੈਨੂੰ ਉਹ ਵੀ ਨਹੀਂ ਪਤਾ। ਮੈਂ ਜਿਹੜੀ ਵਿਚਾਰਧਾਰਾ ਲੈ ਕੇ ਆਇਆ ਪਾਰਟੀ ਦਾ, ਮੈਂ ਉਹਦੇ 'ਤੇ ਪੂਰਾ ਕਾਇਮ ਆ। ਫੌਜਾ ਸਿੰਘ ਸਰਾਰੀ ਨੂੰ ਬਰਖਾਸਤ ਕਰਾ ਕੇ ਰਹਾਂਗਾ, ਅੰਦਰ ਕਰਾ ਕੇ ਰਹਾਂਗਾ। ਮਾਣਯੋਗ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਇਸ ਬੰਦੇ ਨੂੰ ਜਲਦੀ ਲਾਂਭੇ ਕੀਤਾ ਜਾਵੇ। ਜੋ ਰਿਕਾਰਡ ਤੁਹਾਨੂੰ ਚਾਹੀਦੀ ਹੈ, ਜੋ ਪ੍ਰੂਫ ਚਾਹੀਦੀ ਹੈ, ਮੈਂ ਤੁਹਾਡੇ ਤੱਕ ਲੈ ਕੇ ਖੁਦ ਆਉਂਗਾ।
ਹਾਲੇ ਤੱਕ ਪਹੁੰਚਾਏ ਨਹੀਂ?
ਜਿਹੜੇ ਨਹੀਂ, ਹਾਲੇ ਤੱਕ ਕੁਛ ਨਹੀਂ ਪਹੁੰਚਿਆ ਇਹਨਾਂ ਕੋਲ, ਕਿਉਂਕਿ ਕਦੇ ਇੱਧਰ ਬਿਜ਼ੀ, ਕਦੇ ਉੱਧਰ ਬਿਜ਼ੀ। ਜਿਹੜੇ ਉਹਨਾਂ ਦੇ OSD ਆ, ਉਹਨਾਂ ਨੂੰ ਅਸੀਂ ਮਿਲੇ ਕਿ ਸਾਨੂੰ ਮੁਲਾਕਾਤ ਦਾ ਟਾਈਮ ਦਿਓ। ਸਾਨੂੰ ਜਿੱਦਾਂ ਹੀ ਮੁਲਾਕਾਤ ਦਾ ਟਾਈਮ ਮਿਲਦਾ ਹੈ, ਅਸੀਂ ਜਾ ਕੇ ਸਾਰੀਆਂ ਚੀਜ਼ਾਂ ਵਿਦ ਪੁਖਤਾ ਪ੍ਰਬੂਤ ਅਸੀਂ ਦਿਆਂਗੇ ਸਬੂਤ। ਹੁਣ ਗੱਲ ਇਹ ਹੈ ਕਿ ਜਦੋਂ ਪਿੱਛੇ ਪੰਚਾਇਤੀ ਚੋਣਾਂ ਸੀ, ਲਗਭਗ ਉਹਨਾਂ ਦਿਨਾਂ ਦੇ ਵਿੱਚ ਹੀ ਮੈਨੂੰ ਸਰਪੰਚਾਂ ਦੇ ਜਿਹੜੇ ਐਫੀਡੇਵਿਟ ਵਗੈਰਾ ਆਏ ਆਏ ਹੋਏ ਆ, ਕਿਉਂਕਿ ਮੈਂ ਚਾਹੁੰਦਾ ਉਹ ਆਪ ਆਵਾਜ਼ ਬਣਨ ਤਾਂ ਫਿਰ ਮਜ਼ਾ ਆਵੇ।
ਆਏ ਹੋਏ ਆ।
ਹੁਣ ਜਿਵੇਂ ਕਿ ਜਸ਼ਨ ਬਾਵਾ ਦਾ ਐਡਾ ਵੱਡਾ ਜਿਹੜਾ ਕਾਂਡ ਸਾਹਮਣੇ ਆਇਆ ਕਿ ਜਿਸ ਬੱਚੇ ਦੀ ਕਿੱਡੀਆਂ ਉਮੀਦਾਂ, ਕਿੱਡੀਆਂ ਆਸਾਂ ਸੀਗੀਆਂ, ਕਿੰਨਾ ਉਸ ਬੰਦੇ ਨੂੰ ਇਹਨਾਂ ਨੇ ਤੰਗ ਪਰੇਸ਼ਾਨ ਤੇ ਕਿੰਨੀ ਹਰਾਸਮੈਂਟ ਕੀਤੀ ਹੋਊਗੀ ਕਿ ਉਹ ਬੱਚੇ ਨੂੰ ਐਡਾ ਵੱਡਾ ਕਦਮ ਚੱਕਣਾ ਪਿਆ। ਐਦਾਂ ਦੇ ਨਾ ਜਾਣੇ ਕਿੰਨੇ ਜਸ਼ਨ ਨੇ ਹਨ, ਹੁਣ ਇਹ ਸਾਰੇ ਸਾਹਮਣੇ ਆਉਣਗੇ। ਜਿਹੜੇ ਸਬੂਤ ਜਾਂ ਪ੍ਰੂਫ ਮੇਰੇ ਕੋਲ ਆਏ ਨੇ, ਇਹਨਾਂ ਦਿਨਾਂ 'ਚ ਹੀ ਆਏ ਨੇ ਕਿ ਸ਼ਰਮਾ ਜੀ, ਅੱਗੇ ਕਿਸੇ ਨਾਲ ਨਾ ਹੋਵੇ, ਅਸੀਂ ਤੁਹਾਡੇ ਸਾਹਮਣੇ ਆਉਂਦੇ। ਹੁਣ ਉਹ ਸਰਪੰਚ ਅੱਗੇ ਆਉਣ ਨੂੰ ਤਿਆਰ ਨੇ, ਉਹ ਕਹਿੰਦੇ ਤੁਸੀਂ ਟਾਈਮ ਲੈ ਲਓ। ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਚੌਥਾ ਸਤੰਭ ਹੋ ਤੁਸੀਂ, ਇਹ ਬੇਨਤੀ ਕਰਨਾ ਚਾਹੁੰਦਾ ਮਾਨ ਸਾਹਿਬ ਨੂੰ ਕਿ ਸਾਨੂੰ ਟਾਈਮ ਦਿਓ, ਅਸੀਂ ਤੁਹਾਡੇ ਅੱਗੇ ਸਾਰੇ ਸਰਪੰਚ ਲਿਆ ਦਿਆਂਗੇ, ਸਾਰੇ ਚਿੱਠੇ ਖੋਲ੍ਹ ਦਿਆਂਗੇ, ਸਬੂਤ ਦੇ ਤਹਿਤ ਜੋ ਚਾਹੀਦਾ ਉਹ ਦੇ ਦਿਆਂਗੇ, ਪਰ ਇਸ ਬੰਦੇ ਨੂੰ ਲਾਂਭੇ ਕਰਨ ਦੀ ਸਾਡੇ ਨਾਲ ਤੁਸੀਂ ਪ੍ਰੋਮਿਸ ਕਰਨਾ ਹੈ, ਸਾਡੇ ਨਾਲ ਵਾਅਦਾ ਕਰਨਾ ਹੈ, ਤਾਂ ਜੋ ਮੰਗੋਗੇ ਅਸੀਂ ਤੁਹਾਨੂੰ ਦੇਣ ਨੂੰ ਤਿਆਰ ਹਾਂ।
ਬਿਲਕੁਲ ਜੀ, ਇਹ ਸਨ ਦੀਪਕ ਸ਼ਰਮਾ ਹੋਰੀ। ਦੀਪਕ ਹੋਰੀ ਪਿਛਲੇ ਕਈ ਦਿਨਾਂ ਤੋਂ ਮੀਡੀਆ ਦੇ ਵਿੱਚ ਆ ਰਹੇ ਹੈਗੇ ਆ ਤੇ ਲਗਾਤਾਰ ਹਲਕੇ ਦੇ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਦੇ ਖਿਲਾਫ ਬੋਲ ਰਹੇ ਹੈਗੇ ਆ। ਕਾਫੀ ਸਵਾਲ ਜਿਹੜੇ ਕੱਲ ਸਰਦਾਰ ਫੌਜਾ ਸਿੰਘ ਸਰਾਰੀ ਹੋਰਾਂ ਨੇ ਆਪਣੀ ਵੀਡੀਓ ਦੇ ਵਿੱਚ ਵੀ ਜ਼ਿਕਰ ਇਹਨਾਂ ਦਾ ਕੀਤਾ ਹੈਗਾ, ਹੋਰ ਥਾਵਾਂ ਤੇ ਵੀ ਜ਼ਿਕਰ ਹੋ ਰਿਹਾ, ਦੀਪਕ ਸ਼ਰਮਾ MLA ਦੇ ਖਿਲਾਫ ਬੋਲ ਰਿਹਾ ਹੈਗਾ। ਪਰ ਦੀਪਕ ਸ਼ਰਮਾ ਅੱਜ ਕੁਝ ਪ੍ਰੂਫ ਜਿਹੜੇ ਆ, ਜਮ੍ਹਾਂਬੰਦੀਆਂ ਚੱਕ ਕੇ ਫਿਰਦਾ ਹੈ, ਕਹਿੰਦਾ ਇਹਦੇ ਵਿੱਚ ਨਾਮ ਹੈ, ਇਹਦੇ ਵਿੱਚ ਇੰਤਕਾਲ ਚੜ੍ਹ ਚੁੱਕੇ ਨੇ, ਪ੍ਰਾਪਰਟੀਆਂ ਜਿਹੜੀਆਂ ਨੇ ਉਹ MLA ਨੇ ਕਿੱਥੋਂ ਬਣਾਈਆਂ, ਇਹ ਵੱਡਾ ਸਵਾਲ ਖੜਾ ਕਰ ਦਿੱਤਾ ਗਿਆ ਹੈ। ਤੇ ਦੀਪਕ ਸ਼ਰਮਾ ਨੂੰ ਇਹ ਵੀ ਗੱਲ ਕਹੀ ਗਈ ਹੈ, ਫੌਜਾ ਸਿੰਘ ਸਰਾਰੀ ਕੱਲ ਤੇ ਤੁਹਾਡੇ ਤੇ ਮਾਣਹਾਨੀ ਵੀ ਕਰ ਸਕਦੇ ਆ, ਜਿਹੜੇ ਤੁਹਾਡੇ ਇਹ ਕਥਿਤ ਦੋਸ਼ MLA ਤੇ ਲਗਾਏ ਜਾ ਰਹੇ ਆ। ਪਰ ਉਹ ਕਹਿੰਦੇ ਕਰ ਦੇਣ ਮਾਣਹਾਨੀ, ਵਕੀਲ ਦੇ ਪੈਸੇ ਵੀ ਅਸੀਂ ਭਰ ਦਿਆਂਗੇ। ਤਮਾਮ ਸਵਾਲ ਤੇ ਅਸੀਂ ਤੁਹਾਡੇ ਸਾਹਮਣੇ ਰੱਖੇ ਹੈਗੇ, ਦੀਪਕ ਸ਼ਰਮਾ ਦਾ ਪੱਖ ਤੁਹਾਨੂੰ ਦਿਖਾਇਆ ਹੈਗਾ। ਪ੍ਰੂਫ ਚੱਕ ਚੱਕ ਕੇ ਫਿਰਦੇ ਆ, ਕਹਿੰਦੇ ਵੱਡਾ ਘਪਲਾ ਜਿਹੜਾ 40 ਤੋਂ 50 ਕਰੋੜ ਦੀ ਗੱਲ ਕਰਦੇ ਆ ਵੀ GURUHARSAHAI ਦੇ ਵਿੱਚ ਜਿਹੜਾ ਹੋਇਆ, ਤੇ ਕਥਿਤ ਦੋਸ਼ ਇਹਨਾਂ ਨੇ MLA ਤੇ ਹੀ ਲਗਾਏ ਹੈਗੇ ਆ। ਪਰ ਇਸ ਵੀਡੀਓ ਨੂੰ ਤੇ ਇਹਨਾਂ ਦੇ ਲਗਾਏ ਕਥਿਤ ਦੋਸ਼ਾਂ ਨੂੰ ਕਿਵੇਂ ਦੇਖਦੇ ਹੋ, ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਦੀਪਕ ਜੀ, ਇਹਦੇ ਪ੍ਰਤੀ ਕਿਤੇ ਕਿਸੇ ਏਜੰਸੀ ਨੂੰ ਦੇਣ ਜਾ ਰਹੇ ਹੋ?
ਬਿਲਕੁਲ, ਸੈਂਟਰਲ ਏਜੰਸੀ ਜਿਹੜੀਆਂ ਨੇ ਉਹਨਾਂ ਨੂੰ ਵੀ ਅਸੀਂ ਕੱਢ ਰਹੇ ਹਾਂ। ਨਾਲ ਹੀ ਅਸੀਂ ਹਾਈ ਕੋਰਟ ਨੂੰ ਵੀ ਕੂਚ ਕਰਾਂਗੇ, ਸਾਰੇ ਪੱਖ ਰੱਖਾਂਗੇ ਆਪਣੇ, ਅਸੀਂ ਕੇਸ ਵੀ ਦਾਇਰ ਕਰਾਂਗੇ ਔਰ ਸੀਬੀਆਈ ਦੀ ਮੰਗ ਕਰਕੇ ਇਹਨਾਂ ਦੇ ਉੱਪਰ ਜਿਹੜੀ ਜਾਂਚ ਹੈ ਉਹ ਅਸੀਂ ਬਿਠਾਈ ਜਾਊਗੀ। ਜਿਹੜੀ ਵੀ ਕੋਈ ਟੀਮ ਬੈਠਦੀ ਹੈ ਸੈਂਟਰ ਦੀ, ਜਿਹੜੀ ਵੀ ਏਜੰਸੀ ਇਹਨਾਂ ਦੀ ਪੂਰੀ ਫਰੋਲਾ ਕਰੂਗੀ, ਉਹ ਇੱਕ ਇੱਕ ਚੀਜ਼ ਜਿਹੜੀ ਨਸ਼ਰ ਕਰਕੇ ਇਹਨਾਂ ਨੂੰ ਆਖਰ ਤੱਕ ਜੋ ਵੀ ਹੈ ਜੇਲ੍ਹ ਦੇ ਵਿੱਚ ਇਹਨਾਂ ਨੂੰ ਪਹੁੰਚਾਉਣ ਦਾ ਮੈਂ ਕੰਮ ਕਰਾਂਗਾ ਕਿ ਲੋਕਾਂ ਦੇ ਨਾਲ ਘਾਣ ਕੀਤਾ। ਇੱਕ ਗੱਲ ਹੋਰ, ਇਹਨਾਂ ਨੇ ਮੈਨੂੰ ਇੱਕ ਬਾਰ-ਬਾਰ ਵੀਡੀਓ ਦੇ ਵਿੱਚ ਕਹਿ ਰਹੇ ਆ ਕਿ ਦੀਪਕ ਸ਼ਰਮਾ ਸਿਆਸਤ ਤਾਂ ਕਰ ਗਿਆ, ਹਲਕਾ ਇੰਚਾਰਜ ਲੱਗਣਾ ਚਾਹੁੰਦਾ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਗੱਲ ਕਹਿਣਾ ਚਾਹੁੰਦਾ, ਐਦਾਂ ਦੀ ਗੰਦੀ ਸਿਆਸਤ ਜਿੱਦਾਂ ਦੀ ਇਹ ਖੇਡ ਰਿਹਾ, ਅਗਰ ਐਦਾਂ ਦੀ ਗੰਦੀ ਸਿਆਸਤ ਆਉਣ ਵਾਲੇ ਟਾਈਮ ਦੇ ਵਿੱਚ ਕਿੱਥੇ ਲੱਗਦਾ ਹੈ ਕਿ ਮੈਂ ਕਰ ਸਕਦਾ, ਤਾਂ ਮੈਂ ਅੱਜ ਇਹ ਗੱਲ ਕਹਿ ਦਿੰਦਾ ਚਾਹੁੰਦਾ, ਤੁਸੀਂ ਫੈਸਲਾ ਕਰੋ, ਮੈਂ ਸਿਆਸਤ ਤੱਕ ਛੱਡ ਦਿਆਂਗਾ। ਐਦਾਂ ਦੀ ਗੰਦੀ ਸਿਆਸਤ ਮੈਂ ਕਦੇ ਜ਼ਿੰਦਗੀ 'ਚ ਸੋਚ ਹੀ ਨਹੀਂ ਸਕਦਾ। ਹਲਕਾ ਇੰਚਾਰਜ ਦੀ ਗੱਲ ਆਉਂਦੀ ਹੈ, ਮੈਂ ਅੱਜ ਇਹ ਗੱਲ ਆਪ ਜੀ ਦੇ ਚੈਨਲ ਦੇ ਰਾਹੀਂ ਇਹ ਗੱਲ ਕਹਿ ਦੇਣਾ ਚਾਹੁੰਦਾ, ਜਿਸ ਦਿਨ ਵੀ ਹਲਕਾ ਇੰਚਾਰਜ ਮੈਨੂੰ ਲਾਉਂਦੇ ਆ, ਜਿਸ ਦਿਨ ਵੀ ਕੋਈ ਮੈਨੂੰ ਵੱਡੀ ਜ਼ਿੰਮੇਵਾਰੀ ਦਿੰਦੇ ਆ, ਇਹਨਾਂ 2 ਸਾਲਾਂ ਦੇ ਵਿੱਚ ਸਰਕਾਰ ਰਹਿੰਦੇ, ਮੈਂ ਖੁਦ ਪਾਰਟੀ ਤੋਂ ਅਸਤੀਫਾ ਦੇ ਦਿਆਂਗਾ। ਪਾਰਟੀ ਨੂੰ ਵੀ ਦੱਸ ਦਿਆਂ, ਮੈਨੂੰ ਕੋਈ ਜ਼ਿੰਮੇਵਾਰੀ ਨਾ ਦਿਆ ਜੇ, ਨਾ ਮੈਂ ਕੋਈ ਜ਼ਿੰਮੇਵਾਰੀ ਤੁਹਾਡੇ ਤੋਂ ਲੈਣਾ ਚਾਹੁੰਦਾ। ਕਿਉਂ ਨਹੀਂ ਲੈਣਾ ਚਾਹੁੰਦਾ? ਮੈਂ ਇਨਸਾਫ ਪਸੰਦ ਬੰਦਾ ਤੇ ਮੈਨੂੰ ਜੇ ਇਨਸਾਫ ਮਿਲ ਜੇ, ਮੇਰੇ ਲਈ ਇਹੀ ਪੂਰੀ ਜ਼ਿੰਮੇਵਾਰੀ ਹੈ। ਇਹੀ ਜੋ ਚਾਹੁੰਦਾ ਮੈਂ, ਪਹਿਲੀ ਔਰ ਆਖਰੀ ਆਹੀ ਸਟੈਪ ਮੇਰਾ ਰਹੇਗਾ ਕਿ ਜਸ਼ਨ ਨੂੰ ਇਨਸਾਫ ਮਿਲੇ ਔਰ ਇਸ ਬੰਦੇ ਨੂੰ ਲਾਂਭੇ ਕਰਕੇ ਇਹਨੂੰ ਦਿਖਾਓ ਕਿ ਕਰਪਟ ਔਰ ਭ੍ਰਸ਼ਟ ਜਿਹੜੇ ਬੰਦਿਆਂ ਦੀ ਔਕਾਤ ਕੀ ਹੁੰਦੀ ਹੈ, ਕਿੱਥੇ ਉਹਨੂੰ ਭੇਜਿਆ ਜਾਂਦਾ ਹੈ। ਮੇਰੀ ਔਕਾਤ ਤੂੰ ਦੱਸਦਾ, ਤੇਰੀ ਔਕਾਤ ਹੁਣ ਲੋਕਾਂ ਨੂੰ ਪਤਾ ਲੱਗੇਗੀ ਔਰ ਤੈਨੂੰ ਲਾਂਭੇ ਕਰਕੇ ਨਾ ਛੱਡਿਆ, ਤੂੰ ਮੈਨੂੰ ਕਹੀਂ ਫਿਰ।
ਹਾਂ, ਬਿਲਕੁਲ ਜੀ, ਦੀਪਕ ਸ਼ਰਮਾ ਪ੍ਰੂਫ ਚੱਕ ਕੇ ਫਿਰਦਾ, ਉਹ ਪ੍ਰੂਫ ਵੀ ਇਹਨਾਂ ਨੇ ਅੱਜ ਮੀਡੀਆ ਦੇ ਸਾਹਮਣੇ ਦਿਖਾ ਦਿੱਤੇ ਹੈਗੇ ਆ। ਪਰ ਵੱਡਾ ਦਾਅਵਾ ਜਿਹੜਾ 40 ਤੋਂ 50 ਕਰੋੜ ਦਾ ਕੀਤਾ ਜਾਂਦਾ, ਉਹਨਾਂ 'ਚ ਕਿੰਨੀ ਸੱਚਾਈ ਹੈਗੀ, ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੱਡੀ ਜਾਂਚ ਏਜੰਸੀ ਨੂੰ ਇਹ ਪ੍ਰੂਫ ਅਸੀਂ ਦੇਣ ਜਾ ਰਹੇ ਹੈਗੇ ਹਾਂ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।